ਅ, ਵੇਖੋ, ਸਮੁੱਚੇ punjab ਦੇ ਅੰਦਰ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅ, ਜਿਹੜੇ ਪੰਚ ਚੁਣੇ ਗਏ ਆ, ਉਹਨਾਂ ਨੂੰ ਸਹੁੰ ਚੁਕਾਈ ਜਾ ਰਹੀ ਹੈ। ਸੋ ਅੱਜ ਡਿਸਟ੍ਰਿਕਟ ਪਠਾਨਕੋਟ ਦੇ ਚਾਰ ਸੌ ਇੱਕੀ ਪੰਚਾਇਤਾਂ ਦੀਆਂ ਅ, ਚੌਵੀ ਸੌ ਪੈਂਤੀ ਜਿਹੜੇ ਪੰਚ ਸਾਹਿਬਾਨ ਨੇ, ਉਹ ਸਹੁੰ ਚੁੱਕਣ ਲਈ ਆਏ ਆ। ਸੋ ਅੱਜ ਲਮੀਨੀ ਸਟੇਡੀਅਮ ਦੇ ਅੰਦਰ ਮੈਂ ਸਮਝਦਾ ਬੜਾ ਇੱਕ ਇਤਿਹਾਸਕ ਪਲ ਆ ਅ, ਕਿ ਅ, ਜਿਹੜੇ ਪੰਚ ਸਾਹਿਬਾਨ ਚੁਣੇ ਆ, ਅ, ਉਹ ਸਹੁੰ ਚੁੱਕਣ ਲਈ ਆਏ ਆ ਔਰ ਸਹੁੰ ਚੁੱਕ ਸਮਾਗਮ ਹੋਇਆ। ਸੋ ਇੱਕ ਅਹਿਦ ਕੀਤਾ ਗਿਆ ਕਿ ਅਸੀਂ punjab ਦੇ ਨਾਲ ਨਾਲ ਜਿਹੜਾ ਆਪਣਾ ਪਿਆਰਾ ਜ਼ਿਲ੍ਹਾ ਪਠਾਨਕੋਟ, ਇਸ ਜ਼ਿਲ੍ਹੇ ਨੂੰ ਅ, ਵਿਕਾਸ ਦੇ ਪੱਖ ਤੋਂ ਬੁਲੰਦੀਆਂ ਤੇ ਲੈ ਕੇ ਜਾਣਾ। ਸੋ ਨਾਟ ਓਨਲੀ ਵਿਕਾਸ, ਬਲਕਿ ਇਹਦੀ ਖੂਬਸੂਰਤੀ ਇਹ ਹੈ ਕਿ ਅਸੀਂ ਇਸ ਜ਼ਿਲ੍ਹੇ ਦੇ ਅੰਦਰੋਂ ਨਸ਼ੇ ਨੂੰ ਵੀ ਖਤਮ ਕਰਨਾ, ਡਰੱਗਸ ਦੇ ਖਿਲਾਫ ਅ, ਜਿਹੜਾ ਸਾਡਾ ਅ, ਪੁਲਿਸ ਮਹਿਕਮਾ ਲਗਾਤਾਰ ਸਰਗਰਮੀ ਕਰ ਰਿਹਾ, ਉਹਦੀ ਅ, ਹੇਠ ਥੱਲੇ ਤੋਂ ਲੈ ਕੇ ਗਰਾਸ ਰੂਟ ਤੱਕ ਜਿਹੜੀ ਸੂਚਨਾ ਮਿਲੇ। ਸੋ ਦੋ ਤਿੰਨ ਸਾਈਡਾਂ ਤੋਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿੱਥੇ ਡਿਵੈਲਪਮੈਂਟ ਕਰਨੀ ਹੈ, ਪਿੰਡਾਂ ਦਾ ਵਿਕਾਸ ਕਰਨਾ, ਡਰੱਗਸ ਦੇ ਖਿਲਾਫ ਨਿਗਾਹ ਰੱਖਣੀ ਆ। ਉਹਦੇ ਨਾਲ ਦੀ ਨਾਲ ਮੈਂ ਸਮੁੱਚੇ ਲੋਕਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਬਿਨਾਂ ਕਿਸੇ ਪੱਖਪਾਤ ਤੋਂ, ਚਾਹੇ ਪੰਚਾਇਤ ਦਾ ਰੰਗ ਕੋਈ ਵੀ ਹੋਵੇ, ਪੰਚਾਇਤ ਕਿਸੇ ਵੀ ਧਿਰ ਦੀ ਹੋਵੇ, ਉਹ ਪਿੰਡ ਦੀ ਚੁਣੀ ਗਈ ਹੈ ਤੇ ਉਹ ਬਿਨਾਂ ਪੱਖਪਾਤ ਤੋਂ, ਚਾਹੇ ਉਹ ਹਲਕੇ ਭੋਏ ਦੀਆਂ ਅ, ਪੰਚਾਇਤਾਂ ਨੇ, ਚਾਹੇ ਪਠਾਨਕੋਟ ਦੀਆਂ ਨੇ, ਚਾਹੇ ਸਾਡੇ ਸੁਜਾਨਪੁਰ ਧਾਰ ਦੀਆਂ ਨੇ, ਇਕੱਲੇ ਇਕੱਲੇ ਪਿੰਡ ਦੇ ਅ, ਅਸੀਂ ਉਹਨਾਂ ਨੂੰ ਕਿਹਾ ਵੀ ਨਕਸ਼ੇ ਬਣਾਓ, ਆਪਣੇ ਪਿੰਡਾਂ ਦੀ ਅ, ਮੁਸ਼ਕਲਾਂ ਦੀ ਡਿਮਾਰਕੇਸ਼ਨ ਕਰੋ। ਉਹ ਤੋਂ ਬਾਅਦ ਅਸੀਂ ਇਕੱਲੇ ਇਕੱਲੇ ਕੰਮ ਦੇ ਉੱਤੇ ਉਹਨੂੰ ਹੱਥ ਪਾਵਾਂਗੇ। ਸੋ ਸਾਰੇ ਅਸੀਂ ਰਲ ਕੇ, ਅ, ਮੇਰੇ ਨਾਲ ਭੂਤੀ ਸ਼ਰਮਾ ਜੀ, ਸਾਡੇ ਹਲਕਾ ਇੰਚਾਰਜ ਪਠਾਨਕੋਟ, ਅਮਿਤ ਮੰਟੂ ਜੀ, ਡਿਪਟੀ ਕਮਿਸ਼ਨਰ ਅ, ਦਿੱਤਿਆ ਜੀ, ਸਾਡੇ ਐਸਐਸਪੀ ਢਿੱਲੋਂ ਸਾਹਿਬ ਤੇ ਹੋਰ ਜਿੰਨੇ ਵੀ ਸਮਸਤ ਅਧਿਕਾਰੀ ਸਾਹਿਬਾਨ ਨੇ, ਅਸੀਂ ਇਸ ਜ਼ਿਲ੍ਹੇ ਨੂੰ ਆਪਣੀਆਂ ਸੇਵਾਵਾਂ ਅ, ਜਿਹੜੀਆਂ ਦੇਣੀਆਂ ਨੇ ਉਸ ਜ਼ਿਲ੍ਹੇ ਦੇ ਬਿਹਤਰੀ ਦੇ ਲਈ। ਔਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੰਗਲਾ punjab ਬਣਾਉਣ ਦਾ ਇੱਕ ਸੰਕਲਪ ਲੈ ਕੇ ਉਹ ਕੰਮ ਕਰ ਰਹੇ ਆ, ਸੋ ਉਸ ਸੰਕਲਪ ਨੂੰ ਅੱਗੇ ਹੋਰ ਵਧਾਉਣਾ। ਸੋ ਬੜਾ ਚੰਗਾ ਲੱਗਿਆ ਤੇ ਖਾਸ ਕਰਕੇ ਅ, ਮਾਤਰ ਸ਼ਕਤੀ ਦਾ ਏਡੀ ਵੱਡੀ ਗਿਣਤੀ ਚ ਆਉਣਾ, ਇਹ ਮੈਂ ਸਮਝਦਾ ਵੀ ਸਾਡੀ ਜਨਰਲ ਸੁਸਾਇਟੀ ਦੇ ਲਈ ਇੱਕ ਬੜਾ ਸ਼ੁਭ ਸ਼ਗਨ ਆ। ਸਾਡੀਆਂ ਧੀਆਂ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਪੰਚ ਸਰਪੰਚ ਬਣੀਆਂ ਨੇ ਔਰ ਇੱਕ ਬੈਲੈਂਸ ਸੁਸਾਇਟੀ ਦੇ ਅੰਦਰ ਪਾਰਲੀਮੈਂਟ ਸਿਸਟਮ 'ਚ ਵੀ ਰਵੇ, ਇਹ ਸਾਡੀ ਕਾਂਸਟੀਚਿਊਸ਼ਨਲ ਦੀ ਜਿਹੜੀ ਰੂਹ ਅਸਲ 'ਚ ਮੈਂ ਸਮਝਦਾ ਕਿ ਅਸੀਂ ਉਹਦੇ ਨੇੜੇ ਪੁੱਜੇ ਹਾਂ। ਸੋ ਅ, ਇਹ ਸਹੁੰ ਚੁੱਕ ਸਮਾਗਮ ਆਪਣੇ ਆਪ 'ਚ ਇੱਕ ਬੜਾ ਪ੍ਰੇਰਨਾਦਾਇਕ ਵੀ ਆ, ਹੌਸਲਾ ਵੀ ਦਿੰਦਾ ਔਰ ਮੈਂ ਸਮਝਦਾ ਵੀ ਮੈਂ ਵੀ ਇਹਦੇ ਵਿੱਚ ਕਾਫੀ ਕੁਝ ਸਿੱਖ ਕੇ ਜਾ ਰਿਹਾ। ਸੋ ਪਠਾਨਕੋਟ ਜ਼ਿਲ੍ਹੇ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ, ਇਹ ਅੱਜ ਅਸੀਂ ਅਹਿਦ ਕੀਤਾ।
ਜੀ ਸੂਰਜ ਕੁਮਾਰ ਜੀ, ਸਾਡੇ ਗ੍ਰਾਮ ਪੰਚਾਇਤ ਛੋਟੇਪੁਰ ਕਿੰਗਰਿਆਂ ਤੋਂ ਜੀ। ਅੱਜ ਸਹੁੰ ਚੁੱਕ ਸਮਾਗਮ ਵਿੱਚ ਪਹੁੰਚਣ ਦੇ ਸਾਨੂੰ ਬਹੁਤ ਹੀ ਗਰਵ ਮਹਿਸੂਸ ਹੋਇਆ। ਮੰਤਰੀ ਸਾਹਿਬ ਉਹਨਾਂ ਨੇ ਜੋ ਸਹੁੰ ਚੁੱਕ ਚੁਕਵਾਈ ਸਾਰਿਆਂ ਨੂੰ, ਤੇ ਜਿਹੜਾ ਸਾਡਾ ਜੀ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਨੂੰ ਪਿੰਡ ਵਾਲਿਆਂ ਨੇ ਜਿਤਾ ਕੇ ਭੇਜਿਆ, ਠੀਕ ਹੈ ਨਾ, ਖਾਸ ਕਰਕੇ ਪਿੰਡ ਵਾਲਿਆਂ ਨੇ ਬਹੁਤ ਬਹੁਤ ਧੰਨਵਾਦ ਜੀ, ਜਿਹਨੇ ਸਾਨੂੰ ਵੋਟਾਂ ਪਾਈਆਂ, ਸਾਨੂੰ ਜਿਤਾਇਆ ਤੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਕਿ ਅਸੀਂ ਅਫਸਰਾਂ ਦੇ ਰੂਬਰੂ ਹੋ ਸਕੀਏ ਸਰ।
ਔਰ ਕਿਹੜੀ ਅਹ, ਜਿਹੜੀ ਪਹਿਲ ਦੇ ਕਦਮੀ ਦੇ ਹਿਸਾਬ ਨਾਲ ਤੁਸੀਂ ਆਪਣੇ ਪਿੰਡ ਦਾ ਜਿਹੜਾ ਕੰਮ ਹੈ, ਤੁਸੀਂ ਚਾਹੁੰਦੇ ਹੋ ਕਿ ਉਹ ਕੰਮ ਹੋਣਾ ਚਾਹੀਦਾ, ਕਿਹੜਾ ਕੰਮ ਹੈ?
ਸਰ, ਸਭ ਤੋਂ ਪਹਿਲੇ ਜਿਹੜੀ ਸਾਡੀ ਜਿਹੜੀ ਪਹਿਲ ਆ ਨਾ, ਪੂਰੀ ਪੰਚਾਇਤ ਦੀ ਵਿਦ ਮੈਂਬਰ, ਸਾਰੇ ਪਿੰਡ ਦੇ ਲੋਕ ਸੂਝਵਾਨ ਸਭ ਲੋਕਾਂ ਦੀ ਸਭ ਤੋਂ ਪਹਿਲੀ ਦੌੜ ਆ ਉਹ ਪੰਚਾਇਤੀ ਜ਼ਮੀਨ ਆ ਸਰ ਜੀ, ਹਨਾ। ਚਾਲੀ ਸਾਲ ਹੋ ਗਿਆ ਸਰ ਜਦੋਂ ਤੋਂ ਪੰਚਾਇਤਾਂ ਬਣੀਆਂ, ਸਾਡੀ ਕੋਈ ਪੰਚਾਇਤੀ ਜ਼ਮੀਨ ਨਹੀਂ ਹੈਗੀ ਸਰ। ਅਫਸਰਾਂ ਕੋਲ ਜਾਈਏ, ਦੱਸਦੇ ਆ ਕਿ ਪੰ- ਕਿੰਗਰੇ ਪੰਚਾਇਤੀ ਜ਼ਮੀਨ ਹੈਗੀ ਹੈ, ਲੇਕਿਨ ਉਹ ਰਕਬਾ ਸਰ ਕੋਈ ਮਤਲਬ ਪੁੱਛ ਪੜਤਾਲ ਨਹੀਂ ਹੈਗੀ। ਸਾਡੀ ਇਹ ਜਿਹੜੀ ਪੰਚਾਇਤ ਹੈ ਸਰ, ਅਸੀਂ ਆਸ਼ਵਾਸਨ ਦਵਾਉਣਾ ਚਾਹੁੰਦੇ ਹਾਂ ਆਪਣੇ ਲੋਕਾਂ ਨੂੰ ਕਿ ਸਾਡਾ ਸਭ ਸਭ ਤੋਂ ਪਹਿਲਾਂ ਮੋਟੀਵੇਸ਼ਨ ਹੈਗਾ ਕਿ ਪੰਚਾਇਤੀ ਜ਼ਮੀਨ ਆਪਾਂ ਕਢਵਾਉਣੀ ਹੈ ਜੀ। ਇਹ ਸਾਡੀ ਪੰਚਾਇਤੀ ਜ਼ਮੀਨ ਜਿਹੜੀ ਦੱਬੀ ਹੋਈ ਆ। ਬਾਕੀ ਜਿੰਨੇ ਵੀ ਪੰਚਾਇਤਾਂ ਆਈਆਂ, ਕਿਸੇ ਨੇ ਸਰ ਇਸ ਚੀਜ਼ ਬਾਰੇ ਮਤਲਬ ਕਿ ਧਿਆਨ ਨਹੀਂ ਦਿੱਤਾ। ਅਸੀਂ ਉਹਨਾਂ ਨੂੰ ਬਲੇਮ ਨਹੀਂ ਕਰਨਾ ਚਾਹੁੰਦੇ, ਲੇਕਿਨ ਫਿਰ ਜੋ ਸਾਡਾ ਜਿਹੜਾ ਪਹਿਲ ਦੇ ਆਧਾਰ ਤੇ ਕੰਮ ਹੈ, ਉਹ ਸਾਡੀ ਪੰਚਾਇਤੀ ਜ਼ਮੀਨ ਹੋਏਗੀ ਸਰ। ਤੇ ਅਸੀਂ ਸਭ ਤੋਂ ਪਹਿਲੇ ਆਪਣੀ ਪੰਚਾਇਤੀ ਜ਼ਮੀਨ ਕਢਾਵਾਂਗੇ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ ਸਪੋਰਟ ਦਾ ਸਮਾਨ ਹੈ, ਜਿੰਮ ਹੈ, ਹੋਰ ਵੀ ਜੋ ਫੈਸਿਲਿਟੀ ਦੇ ਰਹੀ ਹੈ ਸਰਕਾਰ, ਉਹ ਵੱਧ ਤੋਂ ਵੱਧ ਫੈਸਿਲਿਟੀ ਆਪਣੇ ਪਿੰਡ ਵਿੱਚ ਲੈ ਕੇ ਆਵਾਂਗੇ ਸਰ।
ਔਰ ਇਹਨੂੰ ਲੈ ਕੇ ਅਹ, ਮਾਨਯੋਗ ਮੰਤਰੀ ਸਾਹਿਬ ਵੱਲੋਂ ਕਿਹਾ ਗਿਆ ਹੈਗਾ ਕਿ ਨਸ਼ੇ ਨੂੰ ਠੱਲ ਪਾਣੀ ਹੈ, ਕੀ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਹੁੰਦਾ?
ਸਰ, ਉਹ ਅੱਜ ਵੀ ਕਿ ਅਸੀਂ ਤੁਹਾਡੇ ਸਾਹਮਣੇ ਉਜਾਗਰ ਨਹੀਂ ਕਰਨਾ ਚਾਹੁੰਦੇ। ਆਪਣੇ ਤਰੀਕੇ ਨਾਲ ਅਸੀਂ ਨਾ ਆਪਣੇ ਮਤਲਬ ਵਾਰਡਬੰਦੀ ਦੇ ਤੌਰ ਤੇ ਉਹ ਸਾਡੇ ਮੈਂਬਰ ਸਾਹਿਬਾਨ ਆ, ਲੋਕਾਂ ਦੇ ਘਰ ਘਰ ਜਿਹੜੇ ਸਰ- ਸ਼ਰਾਰਤੀ ਬੰਦੇ ਹੈਗੇ ਨਾ, ਇੱਕ ਵਾਰੀ ਵਾਰਨ ਕਰਾਂਗੇ ਉਹਨਾਂ ਨੂੰ, ਇੱਕ ਵਾਰੀ ਦੱਸਾਂਗੇ ਕਿ ਇਹ ਕੰਮਾਂ ਤੋਂ ਮੁੜ ਜਾਓ, ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਤੁਹਾਡਾ ਕੋਈ ਆਹ ਸਿਸਟਮ ਨਹੀਂ ਚੱਲਣ ਦੇਣਾ।
ਮੈਂ ਜੀ ਬਹੁਤ ਖੁਸ਼ ਹੈਗਾ ਜੋ ਸਾਡੀ ਆਮ ਆਦਮੀ ਪਾਰਟੀ ਨੇ ਇੱਥੇ ਬੰਦੋਬਸਤ ਕੀਤਾ ਸਟੇਡੀਅਮ ਦੇ ਵਿੱਚ, ਇੱਕਦਮ ਬਿਲਕੁਲ मतलब ही इतना सही था कि किसी को कोई परेशानी नहीं आई। आइटम बंदोबस्त बहुत अच्छा था, सीटिंग बंदोबस्त बहुत अच्छा था, फिर चीफ गेस्टों के लिए बैठने का बहुत अच्छा प्रोग्राम किया था, एक एक को हैंडल किया गया यहाँ पे। और ਮੈਂ ਪਿੰਡ ਮਾਨੰਗਲ ਦਾ ਸਰਪੰਚ ਹੂੰ, ਜਿਹੜਾ ਕਿ ਬਲਾਕ ਨਰੋਟ ਦੇ ਵਿੱਚ ਪੜਦਾ। ਜੋ ਇੱਥੇ ਸਹੁੰ ਚੁੱਕ ਸਮਾਗਮ ਹੋਇਆ, ਇਹਦੇ ਵਿੱਚ ਜੋ ਸਾਡੇ ਅ, ਕਟਾਰੂਚੱਕ ਮੰਤਰੀ ਸਾਹਿਬ ਨੇ ਸਾਨੂੰ ਹਦਾਇਤਾਂ ਦਿੱਤੀਆਂ ਨਾ, ਉਹਦੇ ਬਾਰੇ ਅਸੀਂ ਪੂਰਾ ਫਾਇਦਾ ਲਾਂਗੇ ਔਰ ਪੂਰੇ ਇਮਾਨ ਦੇ ਨਾਲ, ਸ਼ਾਨ ਦੇ ਨਾਲ ਅਸੀਂ ਪਿੰਡ ਦਾ ਵਿਕਾਸ ਕਰਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਮਤਲਬ ਸਾਥ ਦਿਆਂਗੇ। ਜੈ ਹਿੰਦ।